ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ YouTube family ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਤੇ ਦੋਸਤੋ, ਅੱਜ ਹੈ ਰਕਸ਼ਾ ਬੰਧਨ ਤੇ ਸਾਰਿਆਂ ਨੂੰ ਮੇਰੇ ਵੱਲੋਂ ਜਿਹੜੀ ਰਕਸ਼ਾ ਬੰਧਨ ਦੀ ਬਹੁਤ ਬਹੁਤ ਜਿਹੜੀ ਵਧਾਈ ਹੋਵੇ। ਪਰਮਾਤਮਾ ਤੁਹਾਨੂੰ ਸਾਰਿਆਂ ਦੇ ਭਰਾਵਾਂ ਨੂੰ ਜਿਹੜੀ ਤੰਦਰੁਸਤੀ ਬਖਸ਼ੇ। ਲੋ ਜੀ, ਅੱਜ ਮੈਂ ਜਲਦੀ ਉੱਠ ਗਈ ਸੀ ਤੇ ਮੈਂ ਸਾਰਾ ਕੰਮ ਨਿਬੇੜ ਲਿਆ ਆ। ਬਸ ਮੈਂ ਪੋਚਾ ਲਾ ਕੇ ਹੁਣ ਫ੍ਰੀ ਹੋ ਜਾਊਂਗੀ, ਉਸ ਤੋਂ ਬਾਅਦ ਮੈਂ ਨਹਾ ਲੂੰਗੀ। ਤੇ ਕਿਉਂਕਿ ਅੱਜ ਸਾਰਿਆਂ ਨੇ ਜਿਹੜੀ ਰੱਖੜੀ ਬੰਨ੍ਹਣੀ ਆ। ਤੇ ਇੱਥੇ ਮੈਂ ਬਣਾ ਰਹੀ ਸੀ ਗੁਰਮਨ ਦਾ ਹੇਅਰ ਸਟਾਈਲ, ਕਿਉਂਕਿ ਇਹਨਾਂ ਨੇ ਜਾਣਾ ਹੈ ਅੱਜ ਨਾਨਕੇ ਰੱਖੜੀ ਬੰਨ੍ਹਣ ਵਾਸਤੇ। ਇੱਥੋਂ ਜਿਹੜਾ ਨੇੜੇ ਹੀ ਪੈਂਦਾ ਇਹਨਾਂ ਦੇ ਨਾਨਕੇ। ਤੇ ਅੱਜ ਇਹ ਸੁਬਾਹ ਸੁਬਾਹ ਜਾਣਗੇ ਤੇ ਸ਼ਾਮ ਨੂੰ ਆ ਜਾਣਗੇ। ਤੇ ਇਹਨਾਂ ਦੇ ਨਾਲ ਜਾਣਾ ਮੇਰੀ ਨਿਮਰਤ ਨੇ, ਕਿਉਂਕਿ ਬਹੁਤ ਦਿਨਾਂ ਦੀ ਜਿਹੜੀ ਜਿੱਦ ਕਰ ਰਹੀ ਹੈ ਕਿ ਮੈਂ ਵੀ ਨਾਲ ਜਾਊਂਗੀ, ਮੈਂ ਵੀ ਨਾਲ ਜਾਊਂਗੀ। ਹੁਣ ਇਹਨੂੰ ਚਾਅ ਚੜ੍ਹਿਆ ਪਿਆ ਕਿ ਮੈਂ ਨਾਲ ਜਾਊਂਗੀ। ਸਵੇਰ ਦੀ ਕਹਿੰਦੀ ਸੀ, ਮੰਮਾ ਮੈਨੂੰ ਤਿਆਰ ਕਰ ਦਿਓ, ਤੇ ਤਿਆਰ ਹੋ ਕੇ ਘੁੰਮ ਰਹੀ ਹੈ ਦੇਖੋ। ਤੇ ਮੈਂ ਹੁਣ ਇਹਨੂੰ ਕਹਿੰਦੀ ਹਾਂ ਕਿ ਮੈਂ ਪਿੱਛੋਂ ਚਲੀ ਜਾਊਂਗੀ, ਤੇ ਇਹਨੂੰ ਹੁਣ ਕੋਈ ਫਰਕ ਨਹੀਂ ਪੈ ਰਿਹਾ, ਉਵੇਂ ਮੇਰੇ ਤੋਂ ਬਿਨਾਂ ਬਿਲਕੁਲ ਵੀ ਨਹੀਂ ਰਹਿ ਰਹੀ। ਤੇ ਤਾਂ ਕਰਕੇ ਮੈਂ ਤਾਂ ਹੇਅਰ ਸਟਾਈਲ ਬਣਾ ਰਹੀ ਸੀ, ਕਹਿੰਦੀ ਸੀ ਚਾਚੀ ਮੇਰਾ ਹੇਅਰ ਸਟਾਈਲ ਬਣਾ ਦਿਓ। ਲਓ ਜੀ, ਜੱਸੋ ਹੁਣੀ ਚੱਲੇ ਆ ਨਾਨਕੇ।
ਨਾ ਆਟੋ।
ਕਿੱਥੇ ਚੱਲੀ ਆ ਤੂੰ?
ਠੀਕ ਆ।
ਨਿੰਮੀ ਕਿੱਥੇ? ਹੈਲੋ ਗੁਰਮਨ। ਗੁਰਮਨ ਤਾਂ ਆਈ ਨਹੀਂ। ਮੰਮੀ ਵੀ ਜਾ ਰਹੇ ਆ ਨਾਲ। ਹਾਂ, ਉਹ ਆਉਂਦਾ 10-15 ਮਿੰਟ ਚ। ਹਾਂ ਹੀਰੋ, ਕਹਾਂ ਜਾ ਰਹੇ ਹੀਰੋ?
ਅਸੀਂ ਨਾਨੀ ਹਾਊਸ ਜਾਣਾ।
ਆ ਇੱਕ ਹੋਰ ਪਾਉਂਦੀ ਆ ਮੈਂ, ਇਹਦਾ ਪਤਾ ਨਹੀਂ। ਦੱਸੋ ਤਾਂ ਹੀਰੋ ਬਣਿਆ ਪਿਆ ਹੀਰੋ। ਲੈ ਜਾ ਪੀਛ। ਉਰੇ ਆ। ਹੀਰੋ, ਕਹਾਂ ਜਾ ਰਹੇ ਹੋ?
ਨਾਨੀ ਹਾਊਸ।
ਨਿੰਮੂ ਬਾਏ।
ਬਾਏ ਜਸ਼ਨ ਆਇਆ। ਆ ਜਾ, ਮੁੜਾਵਾਂਗੇ।
ਜਾਣਾ ਨਹੀਂ?
ਆਏ ਤੇਰੇ ਕੱਪੜੇ ਵੀ ਪਾਏ ਹੋਏ ਨੇ।
ਆ ਜਾ, ਕਿਉਂ ਮੇਰੀ ਸਵਾਰੀ ਘਟਾਉਣਾ ਇੱਕ?
ਹੈਲੋ, ਬਸ ਤੁਰਦੇ ਆਗੇ।
ਚੱਲੀਏ ਮਾਤਾ?
ਹਾਂ, ਚੱਲ।
ਨਿੰਮੀ ਦੇਖੀ, ਦੇਖਦੀ ਹੋਣੀ।
ਹਾਂ।
ਲੋ ਜੀ, ਹੁਣ ਨਿਮਰਤ ਚਲੀ ਗਈ ਹੈ ਤੇ ਹੁਣ ਕਰਦੀ ਹਾਂ ਮੈਂ ਜਿਹੜਾ ਬਾਕੀ ਦਾ ਆਪਣਾ ਕੰਮ ਬਚਦਾ ਸੀਗਾ, ਕਿਉਂਕਿ ਅੱਜ ਸਵੇਰੇ ਸਵੇਰੇ ਜਿਹੜਾ ਝਾੜੂ ਪੋਚਾ ਕਰ ਲਿਆ ਸੀਗਾ, ਕੱਪੜੇ ਰਹਿ ਗਏ ਤੇ ਰੋਟੀ ਦਾ ਕੰਮ ਰਹਿ ਗਿਆ, ਕਿਉਂਕਿ ਨਿਮਰਤ ਦੇ ਪਾਪਾ ਚਲੇ ਗਏ ਸੀ ਸੁਬਾਹ ਸੁਬਾਹ। ਉਹ ਅੱਜ ਰੋਟੀ ਨਹੀਂ ਖਾ ਕੇ ਗਏ, ਉਹ ਦੁਕਾਨ ਲਾਉਣ ਵਾਸਤੇ ਗਏ ਆ ਤੇ ਮੁੜ ਕੇ ਆਉਣਗੇ, ਬਸ ਉਦੋਂ ਹੀ ਨਹਾ ਨੂਹ ਕੇ ਜਿਹੜਾ ਰੋਟੀ ਖਾ ਕੇ ਜਾਣਗੇ। ਇਸ ਕਰਕੇ ਮੈਂ ਹੁਣ ਉਹ ਆ ਚੁੱਕੇ ਸੀਗੇ, ਨਹਾ ਰਹੇ ਸੀਗੇ ਤੇ ਮੈਂ ਹੁਣ ਬਣਾ ਰਹੀ ਸੀ ਉਹਨਾਂ ਵਾਸਤੇ ਰੋਟੀ। ਮੈਂ ਕਿਹਾ ਉਸ ਤੋਂ ਬਾਅਦ ਚਲੋ ਰੋਟੀ ਖਾ ਕੇ ਤੁਸੀਂ ਰੱਖੜੀ ਬਣਾ ਕੇ ਜਿਹੜਾ ਫਿਰ ਦੁਕਾਨ 'ਤੇ ਚਲੇ ਜਾਇਓ, ਤੇ ਚਲੋ ਮੈਂ ਵੀ ਖਾ ਲੂੰਗੀ। ਤੇ ਨਿਮਰਤ ਬਿਨਾਂ ਮੈਨੂੰ ਸੁੰਨਾ ਸੁੰਨਾ ਜਿਹਾ ਲੱਗ ਰਿਹਾ ਆ। ਉਹ ਤਾਂ ਫਿਰਦੀ ਰਹਿੰਦੀ ਹੈ ਤੇ ਉਦੋਂ ਸ਼ਰਾਰਤ ਕਰਦੀ ਹੈ, ਉਦੋਂ ਬੁਰੀ ਲੱਗਦੀ ਹੈ, ਪਰ ਹੁਣ ਮੇਰਾ ਦਿਲ ਨਹੀਂ ਲੱਗ ਰਿਹਾ ਕਿ ਮੇਰੀ ਨਿਮਰਤ ਮੇਰੇ ਕੋਲ ਨਹੀਂ ਹੈਗੀ, ਸੁੰਨਾ ਸੁੰਨਾ ਜਿਹਾ ਲੱਗੀ ਜਾਂਦਾ ਆ। ਵੈਸੇ ਤਾਂ ਸ਼ਾਮ ਨੂੰ ਆ ਜੂਗੀ, ਪਰ ਫਿਰ ਵੀ ਹੈ ਨਾ, ਮਾਂ ਦਾ ਦਿਲ ਤਾਂ ਐਂ ਹੀ ਹੁੰਦਾ ਕਿ ਬੱਚਿਆਂ ਬਿਨਾਂ ਬਿਲਕੁਲ ਵੀ ਨਹੀਂ ਲੱਗਦਾ ਹੁੰਦਾ, ਬੱਚੇ ਜਿੰਨਾ ਮਰਜ਼ੀ ਜਿਹੜਾ ਸ਼ਰਾਰਤ ਕਰਦੇ ਰਹਿਣ। ਤੇ ਚਲੋ ਸ਼ਾਮ ਤੱਕ ਜਿਹੜੀ ਆ ਜੂਗੀ, ਫੋਨ ਕਰਕੇ ਪੁੱਛੂੰਗੀ ਕਿ ਜੀ ਲਾਇਆ ਕਿ ਨਹੀਂ ਲਾਇਆ ਉਹਨੇ। ਵੈਸੇ ਤਾਂ ਬੱਚਿਆਂ ਨਾਲ ਜਿਹੜਾ ਜੀ ਲਾ ਲਊਗੀ, ਕਿਉਂਕਿ ਜੱਸੂ ਹੁਣੀ ਨਾਲ ਹੀ ਗਏ ਆ, ਉਹਨਾਂ ਦੇ ਨਾਲ ਤਾਂ ਜਿਹੜਾ ਜੀ ਲਾ ਲੈਂਦੀ ਹੁੰਦੀ ਆ। ਲਓ ਜੀ, ਇੱਥੇ ਆਪਾਂ ਰੋਟੀ ਬਣਾ ਰਹੇ ਹਾਂ। ਲੋ ਜੀ, ਰੋਟੀ ਬਣਾਉਣ ਤੋਂ ਬਾਅਦ ਮੈਂ ਲੱਗੀ ਸੀ ਨਿਮਰਤ ਦੇ ਪਾਪਾ ਦੇ ਕੱਪੜਿਆਂ ਦੇ ਪ੍ਰੈਸ ਕਰਨ ਵਾਸਤੇ, ਕਿਉਂਕਿ ਉਹ ਆਏ ਸੀ ਹੁਣੇ ਤੇ ਨਹਾਉਣ ਵਾਸਤੇ ਚਲੇ ਗਏ ਸੀ, ਕਿਉਂਕਿ ਸੁਬਾਹ ਸੁਬਾਹ ਦੁਕਾਨ ਲਾਉਣ ਵਾਸਤੇ ਚਲੇ ਗਏ ਸੀ, ਕਿਉਂਕਿ ਤਿਉਹਾਰ ਦਾ ਦਿਨ ਆ ਨਾ, ਤਾਂ ਉਹਨਾਂ ਨੇ ਐਂ ਸੀ ਵੀ ਦੁਕਾਨ ਪਹਿਲਾਂ ਲਾ ਕੇ ਨਾ ਮੈਂ ਇੱਕ ਵਾਰੀ ਸਜਾ ਆਵਾਂ, ਉਸ ਤੋਂ ਬਾਅਦ ਹੀ ਨਹਾ ਕੇ ਜਾਊਂਗਾ। ਤੇ ਮੈਂ ਚਲੋ ਫਟਾਫਟ ਉਹਨਾਂ ਦੇ ਕੱਪੜੇ ਤੇ ਪ੍ਰੈਸ ਕਰ ਰਹੀ ਸੀ। ਮੈਂ ਕਿਹਾ ਚਲੋ ਵੀ ਮੈਂ ਕਰ ਦਿੰਦੀ ਹਾਂ, ਤੁਸੀਂ ਨਹਾ ਲਓ, ਇਸ ਟਾਈਮ ਮੈਂ ਫਰੀ ਹਾਂ, ਕਿਉਂਕਿ ਅੱਜ ਮੈਂ ਸਵੇਰੇ ਜਲਦੀ ਉੱਠ ਗਈ ਸੀ ਤੇ ਕਿਉਂਕਿ ਉਹਨਾਂ ਨੇ ਜਾਣਾ ਸੀ ਨਾ, ਮੇਰੀ ਜਠਾਣੀ ਹੋਣਾਂ ਨੇ, ਬੱਚਿਆਂ ਨੇ ਤੇ ਨਿਮਰਤ ਨੇ ਵੀ ਨਾਲ ਜਾਣਾ ਸੀਗਾ, ਤਾਂ ਕਰਕੇ ਅਸੀਂ ਅੱਜ ਜਲਦੀ ਉੱਠ ਗਏ ਸੀ। ਤੇ ਉਹਨਾਂ ਨੇ ਵੀ ਰੱਖੜੀਆਂ ਜਿਹੜੀਆਂ ਬੰਨ੍ਹਣੀਆਂ ਸੀਗੀਆਂ, ਸਾਰਿਆਂ ਨੇ ਆਪੋ ਆਪਣੇ ਕੰਮਾਂ 'ਤੇ ਜਾਣਾ ਸੀਗਾ, ਤਾਂ ਕਰਕੇ ਅੱਜ ਸਾਰੇ ਜਿਹੜੇ ਜਲਦੀ ਉੱਠ ਕੇ ਵੀ ਫਟਾਫਟ ਜਿਹੜਾ ਸਵੇਰੇ ਸਵੇਰੇ ਬੰਨ੍ਹ ਕੇ ਵੀ ਚਲੇ ਜਾਣਗੇ। ਪਰ ਮੇਰੇ ਹਸਬੈਂਡ ਦੇ ਨਹੀਂ ਬੰਨ੍ਹੀ ਸੀ, ਕਿਉਂਕਿ ਹਲੇ ਉੱਠੇ ਨਹੀਂ ਸੀਗੇ। ਉਹ ਕਹਿੰਦੇ ਮੈਂ ਚਲੋ ਬਾਅਦ 'ਚ ਹੀ ਬਣਾ ਲੂੰਗਾ ਨਹਾ ਕੇ। ਤੇ ਉਹ ਹੁਣ ਆਏ ਸੀਗੇ ਦੁਕਾਨ ਲਾ ਕੇ ਤੇ ਹੁਣ ਉਹਨਾਂ ਤੋਂ ਰੱਖੜੀ ਵੀ ਬਣਾ ਕੇ ਜਾਣਗੇ। ਜਿਹੜੀਆਂ ਮੇਰੇ ਜੇਠ ਦੀਆਂ ਬੇਟੀਆਂ ਨੇ ਦੋ, ਉਹਨਾਂ ਤੋਂ ਇੱਕ ਗਈ ਹੋਈ ਹੈ, ਉਹ ਸ਼ਾਮ ਨੂੰ ਆ ਕੇ ਬੰਨੂਗੀ। ਤੇ ਤੁਸੀਂ vlog ਨਾਲ ਇੱਦਾਂ ਹੀ ਬਣੇ ਰਹੋ। ਤੇ
ਕਿੰਨਾ ਸਾਫ ਆ ਰਿਹਾ।
ਹਾਂ।
ਅੱਛਾ, ਵੀਡੀਓ ਬਣਦੀ। ਫੋਟੋ ਬਾਅਦ ਚ ਖਿੱਚ ਦੂੰਗੀ।
ਮੈਂ ਪਹਿਲਾਂ ਕਿਹਾ ਸੀ, ਮੈਂ ਕਿਹਾ ਵੀ ਜਾਂ ਚਾਚੂ ਨਾਲ ਬੰਨ੍ਹ ਲਿਓ ਜਾਂ ਮੰਮੀ।
ਲੋ ਜੀ, ਨਿਮਰ ਦੇ ਪਾਪਾ ਰੋਟੀ ਖਾ ਕੇ ਤੇ ਕੁੜੀਆਂ ਤੋਂ ਰੱਖੜੀ ਬਣਾ ਕੇ ਜਿਹੜੇ ਦੁਕਾਨ ਤੇ ਚਲੇ ਗਏ ਸੀ। ਉਸ ਤੋਂ ਬਾਅਦ ਮੈਂ ਸੋਚਿਆ ਚਲੋ ਮੇਰੇ ਕੱਪੜੇ ਰਹਿ ਗਏ ਸੀ, ਕਿਉਂਕਿ ਸਵੇਰੇ ਮੈਂ ਜਿਹੜਾ ਸਾਰਾ ਕੰਮ ਆਪਣਾ ਨਿਬੇੜ ਲਿਆ ਸੀਗਾ ਤੇ ਕੱਪੜੇ ਮੇਰੇ ਰਹਿ ਗਏ ਸੀ। ਤੇ ਮੈਂ ਕਿਹਾ ਚਲੋ ਮੈਂ ਕੱਪੜੇ ਵੀ ਜਿਹੜੇ ਧੋ ਲੈਂਦੀ ਹਾਂ, ਮੌਸਮ ਬਹੁਤ ਖਰਾਬ ਲੱਗ ਰਿਹਾ ਆ, ਸ਼ਾਇਦ ਬਾਰਿਸ਼ ਆਊਗੀ। ਤੇ ਹੁਣੇ ਹੀ ਮੈਂ ਆਪਣੀ ਨਨਾਣ ਦੇ ਕੋਲ ਫੋਨ ਕਰਿਆ ਸੀ ਤੇ ਉਹਨੇ ਦੱਸਿਆ ਸੀ ਕਿ ਸਾਡੇ ਵਾਲੀ ਸਾਈਡ ਜਿਹੜਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਸਾਡੇ ਸ਼ਹਿਰ ਤੋਂ ਨੇੜੇ ਹੀ ਆ ਉਹਨਾਂ ਦਾ ਜਿਹੜਾ ਪਿੰਡ ਆ, ਨੇੜੇ ਹੀ ਆ, ਤੇ ਸ਼ਾਇਦ ਇੱਧਰ ਵੀ ਜਿਹੜਾ ਮੀਂਹ ਆਊਗਾ, ਬੱਦਲ ਤਾਂ ਬਣੇ ਹੋਏ ਆ। ਤੇ ਮੈਂ ਕਿਹਾ ਚਲੋ ਫਟਾਫਟ ਜਿਹੜੇ ਕੱਪੜੇ ਧੋ ਕੇ ਜਿਹੜੇ ਸੁੱਕਣੇ ਪਾ ਦੂੰਗੀ, ਅੰਦਰ ਹੀ ਪਾ ਦੂੰਗੀ, ਕਿਉਂਕਿ ਮੀਂਹ ਆਉਣ ਵਾਲਾ ਆ। ਕਿਉਂਕਿ ਕੱਪੜੇ ਜਿਹੜੇ ਹੈਗੇ ਸੀ ਇੰਨੇ ਨਹੀਂ ਸੀ, ਥੋੜ੍ਹੇ ਜਿਹੇ ਸੀਗੇ। ਮੈਂ ਕਿਹਾ ਕਾਹਨੂੰ ਐਵੇਂ ਹੀ ਇਕੱਠੇ ਕਰਨੇ ਆ, ਵੀ ਜਿਹੜੇ ਥੋੜ੍ਹੇ ਜਿਹੇ ਹੈਗੇ ਆ ਉਹ ਧੋ ਦਿੰਦੀ ਹਾਂ। ਤੇ ਇਸ ਕਰਕੇ ਮੈਂ ਹੁਣ ਲੱਗ ਗਈ ਸੀ ਕੱਪੜੇ ਧੋਣ ਤੇ ਬੱਦਲ ਬਹੁਤ ਜ਼ਿਆਦਾ ਜਿਹੜਾ ਬਣਿਆ ਹੋਇਆ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਕਰਦੀ ਹਾਂ ਤੁਹਾਡਾ ਮੈਂ ਆਪਣੇ ਚੈਨਲ ਕਿਰਨ ਹੋਮ vlog ਵਿੱਚ। ਤੇ ਦੋਸਤੋ, 4:30 ਵਜੇ ਦਾ ਟਾਈਮ ਹੋਇਆ ਪਿਆ ਤੇ ਅੱਜ ਹੈਗਾ ਰਕਸ਼ਾ ਬੰਧਨ ਤੇ ਮੇਰੇ ਵੱਲੋਂ ਸਾਰਿਆਂ ਨੂੰ ਜਿਹੜਾ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਜਿਹੜੀਆਂ ਵਧਾਈਆਂ ਹੋਣ ਤੇ ਸਾਰਿਆਂ ਦੇ ਘਰ ਪਰਮਾਤਮਾ ਜਿਹੜਾ ਖੁਸ਼ੀਆਂ ਲੈ ਕੇ ਆਵੇ, ਸਾਰਿਆਂ ਦੇ ਜਿਹੜੇ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਅੱਜ ਹੈਗਾ ਦਿਨ ਸੋਮਵਾਰ ਦਾ ਤੇ ਅੱਜ ਮੇਰੀ ਨਿਮਰਤ ਗਈ ਹੋਈ ਹੈ ਮੇਰੀ ਜਠਾਣੀ ਦੇ ਨਾਲ ਉਹਦੇ ਪੇਕੇ, ਤੇ ਮਤਲਬ ਬੱਚੇ ਸੀਗੇ ਮੇਰੇ ਜਠਾਣੀ ਦੇ, ਉਹਨਾਂ ਦੇ ਨਾਲ ਹੀ ਤੁਰ ਗਈ, ਕਹਿੰਦੀ ਮੈਂ ਉਹਨਾਂ ਦੇ ਨਾਲ ਹੀ ਜਾਣਾ ਹੈ। ਤੇ ਹੁਣ ਤੱਕ ਵੈਸੇ ਹਲੇ ਆਈ ਨਹੀਂ ਤੇ ਘਰ ਵਿੱਚ ਮੈਨੂੰ ਉਹਦੇ ਬਿਨਾਂ ਰੌਣਕ ਨਹੀਂ ਲੱਗ ਰਹੀ ਹੈਗੀ, ਤੇ ਨਹੀਂ ਤਾਂ ਫਿਰਦੀ ਰਹਿੰਦੀ ਆ ਮੰਮੀ ਮੰਮੀ ਕਰਦੀ। ਤੇ ਕੁਛ ਦਿਨਾਂ ਤੱਕ ਮਤਲਬ ਅਸੀਂ ਵੀ ਜਾਵਾਂਗੇ। ਤੇ ਅੱਜ ਅਸੀਂ ਤਾਂ ਨਹੀਂ ਗਏ ਹੈਗੇ ਰੱਖੜੀ ਵਾਲੇ ਦਿਨ, ਕਿਉਂਕਿ ਮੇਰੇ ਹਸਬੈਂਡ ਦੀ ਜਿਹੜੀ ਸ਼ੋਪ ਹੈ ਉਹ ਐਵੇਂ ਦੇ ਸਮਾਨ ਦੀ ਆ ਤੇ ਉਹਨਾਂ ਦਾ ਸੀਗਾ ਸੀਜ਼ਨ ਦਾ ਟਾਈਮ, ਤਾਂ ਕਰਕੇ ਅਸੀਂ ਗਏ ਨਹੀਂ ਹੈਗੇ। ਚਲੋ ਆਹ 2 ਦਿਨ ਕੰਮ ਦੇ ਹੁੰਦੇ ਆ, ਤਾਂ ਕਰਕੇ ਸੋਚਿਆ ਚਲੋ ਜਾਂ ਪਹਿਲਾਂ ਬੰਦ ਹੁੰਦੇ ਆ ਜਾਂ ਬਾਅਦ 'ਚ ਬੰਦ ਆਵਾਂਗੇ। ਤੇ ਪਹਿਲਾਂ ਸਾਡੇ ਤੋਂ ਕਿਸੇ ਕਾਰਨ ਜਿਹੜਾ ਜਾਇਆ ਨਹੀਂ ਗਿਆ, ਇਸ ਕਰਕੇ ਜਿਹੜਾ ਅਸੀਂ ਹੁਣ ਬਾਅਦ 'ਚ ਜਾਵਾਂਗੇ।
ਤੇ ਸਾਰੇ ਜਾਏ, ਮੇਰੀਆਂ ਦੋਵੇਂ ਜਠਾਣੀਆਂ ਵੀ ਜਾਈਆਂ ਤੇ ਮੈਂ ਰਹਿ ਗਈ। ਅਸੀਂ ਹੁਣ ਥੋੜ੍ਹੇ ਕੁ ਦਿਨ ਤੱਕ ਜਾਵਾਂਗੇ ਤੇ ਤੁਹਾਡੇ ਨਾਲ ਜਿਹੜਾ vlog ਜ਼ਰੂਰ ਸ਼ੇਅਰ ਕਰੂੰਗੀ ਮੈਂ। ਤੇ ਤੁਸੀਂ vlog ਨਾਲ ਇੱਦਾਂ ਹੀ ਬਣੇ ਰਹੋ ਤੇ ਵੱਧ ਤੋਂ ਵੱਧ ਜਿਹੜਾ ਸਪੋਰਟ ਕਰਿਆ ਕਰੋ, ਪਿਆਰ ਦਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਤੇ ਹੁਣ ਅਸੀਂ ਚੱਲਦੇ ਹਾਂ ਆਪਾਂ ਅੰਦਰ। ਤੇ ਦੇਖੋ ਨੂਰ ਸੋ ਰਿਹਾ ਹੈਗਾ, ਨੂਰ ਸੁੱਤਾ ਪਿਆ। ਇਹ ਵੀ ਮੇਰੇ ਵੱਡੇ ਜੇਠ ਦਾ ਮੁੰਡਾ ਆ, ਇਹ ਇੱਧਰ ਹੀ ਫੋਨ ਦੇਖਦਾ ਦੇਖਦਾ ਜਿਹੜਾ ਸੋ ਗਿਆ। ਤੇ ਅੱਜ ਦੇਖੋ ਨਿਮਰਤ ਬਿਨਾਂ ਮੇਰਾ ਘਰ ਜਿਹੜਾ ਸੁੰਨਾ ਪਿਆ ਹੈਗਾ, ਨਹੀਂ ਤਾਂ ਉਹੀ ਕਦੇ ਕਿੱਥੇ ਖਲਾਰਾ ਪਾਤਾ, ਕਦੇ ਕਿੱਥੇ ਪਾਤਾ, ਸਾਰਾ ਦਿਨ ਉਹ ਐਂ ਹੀ ਫਿਰਦੀ ਰਹਿੰਦੀ ਹੈ। ਤੇ ਅੱਜ ਮੈਨੂੰ ਉਹ ਪਤਾ ਲੱਗ ਰਿਹਾ ਵੀ ਮੇਰੀ ਨਿਮਰਤ ਬਿਨਾਂ ਮੇਰਾ ਬਿਲਕੁਲ ਵੀ ਜੀਅ ਨਹੀਂ ਲੱਗਦਾ, ਨਹੀਂ ਤਾਂ ਮੈਂ ਉਹਨੂੰ ਪਹਿਲਾਂ ਲੜਦੀ ਰਹਿੰਦੀ ਹਾਂ ਕਿ ਮੈਨੂੰ ਟਿਕਣ ਨਹੀਂ ਦਿੰਦੀ ਹੈਗੀ। ਤੇ ਸ਼ਾਮ ਤੱਕ ਅੱਜ ਉਹ ਆ ਜਾਣ।